ਛੋਟੇ ਬੱਚਿਆਂ ਦੀ ਡੈਥ ਹੋਈ ਹੈ 6 ਬੱਚੇ ਚਲੇ ਗਏ ਨੇ ਡਰਾਈਵਰ ਦੀ ਡੈਥ ਹੋ ਗਈ ਆ ਤੇ ਤੁਸੀਂ ਸਾਰੇ ਜੋ ਜ਼ਖਮੀ ਨੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਦੁੱਖ ਸਾਂਝਾ ਕੀਤਾ ਹੈ ਡਰਾਈਵਰ ਦੇ ਘਰ ਆਇਓ ਬਹੁਤ ਹੀ ਜ਼ਿਆਦਾ ਗਰੀਬੀ ਦੇ ਵਿੱਚ ਨਿਰਭਤ ਇਹ ਜਿਹੜੇ ਡਰਾਈਵਰ ਦੇ ਪਰਿਵਾਰ ਨੇ ਬਹੁਤ ਹੀ ਕੀ ਕਹਾ ਦੁੱਖ ਪਰਿਆ ਸਾਰਾ ਸਵੇਰਾ ਸਾਰਾ ਦਿਨ ਹੀ ਨਿਕਲਿਆ ਆ ਅੱਜ ਇੰਨੇ ਮਾਸੂਮ ਬੱਚੇ ਆ ਦੇ ਘਰ ਜਾ ਕੇ ਕੀ ਮਾਹਰ ਦੇ ਨਾਤੇ ਇਸੇ ਬੱਚੇ ਨੂੰ ਥੋੜੀ ਜੀ ਸੱਟ ਵੀ ਲੱਗੇ ਤਾਂ ਤੋੜ ਕੇ ਮਾਂ ਮੱਲਮ ਪੱਟੀ ਕੱਢਦੀ ਹੈ ਔਰ ਇਹ ਬੱਚਾ ਹੀ ਚਲਾ ਜਾਏ ਔਰ ਇਹ ਜੇ ਪਿਆਨੇਕ ਐਕਸੀਡੈਂਟ ਦੇ ਵਿੱਚ ਜਿਹਦੇ ਵਿੱਚੋਂ ਮਾਵਾਂ ਦੱਸ ਗਈਆਂ ਕਿ ਕਿ ਬੱਚੇ ਦੀ ਪਛਾਣ ਵੀ ਨਹੀਂ ਸੀ ਕਿਸੇ ਨੇ ਉਹਦੀ ਬੇਟੀ ਦੇ ਗੁੱਤਾਂ ਤੋਂ ਪਛਾਣਾ ਕਿਸੇ ਨੇ ਸ਼ੂਜ਼ ਤੋਂ ਪਛਾਣਾ ਬੋਡੀ ਨੂੰ ਤੇ ਇਹ ਜੀ ਰੱਬ ਕਿਸੇ ਨੂੰ ਨਾ ਦੇਖਣ ਦੇ ਉਹਨਾਂ ਨੂੰ ਇਸ ਤਰ੍ਹਾਂ ਸਿਖੜੇ ਹਨ ਜਿਹੜਾ ਡਰਾਈਵਰ ਆ ਉਹਦੇ ਕੱਚੇ ਬਹੁਤ ਦੁੱਖ ਲੱਗਿਆ ਕਿ ਜਿਹੜਾ ਸਾਰੇ ਘਰ ਨੂੰ ਆਪਣਾ ਮਾਂ ਬਹੁਤ ਆਪਣੇ ਭਾਈ ਨੂੰ ਜਿਹੜੇ ਸਾਰਿਆਂ ਨੂੰ ਕੋਈ ਨਾ ਕੋਈ ਬਿਮਾਰੀ ਅਗੀ ਔਰ ਖਾਸ ਕਰਕੇ ਉਹਨਾਂ ਦੀ ਵਾਈਫ ਨੂੰ ਵੀ ਦੋ ਅਧਰੰਗ ਦੇ ਹੋ ਚੁੱਕੇ ਨੇ ਔਰ تین ਛੋਟੇ ਛੋਟੇ ਬੱਚੇ ਨੇ ਔਰ ਉਹਨਾਂ ਦਾ ਬੇਟਾ ਉਹਨੂੰ ਦੇਖ ਕੇ ਕਿਸ ਤਰ੍ਹਾਂ ਆਪਣੀ ਮਾਂ ਨੂੰ ਕੋਸ਼ਲਾ ਦੇ ਰਿਹਾ ਕਿ ਆਪ ਹੀ 10 ਬੰਗਿਆ ਨਾ ਸਾਲਾਂ ਦਾ ਹੈ ਤੇ ਇੰਨਾ ਦਾ ਵੀ ਕੀ ਫਿਊਚਰ ਹੋਏਗਾ ਇਹ ਦੇਖ ਕੇ ਮਾਨੂੰ ਬਹੁਤ ਬੁਰਾ ਲੱਗਿਆ ਹੋਰ ਕੋਸ਼ਿਸ਼ ਕਰਾਂਗੇ ਕਿ ਪੁੱਛਣਾ ਪੁੱਛਾਂ ਕਿਸੇ ਐਨਜੀਓ ਕਿਸੇ ਕੋਲ ਨਾਲ ਵੀ ਸਹਾਇਤਾ ਕਰ ਸਕੀ ਮਹਾਰਾਣੀ ਸਾਹਿਬ ਜਰੂਰ ਇਹਨਾਂ ਵਾਸਤੇ ਇਹਨਾਂ ਦੇਖੋ ਜਿੰਨੇ ਪੇਰੈਂਟਸ ਨੇ ਜਿੰਨੇ ਬੱਚੇ ਨੇ ਸਕੂਲ ਦਾ ਸਟਾਫ ਵੀ ਕਹ ਰਿਹਾ ਵੀ ਡਰਾਈਵਰ ਬਹੁਤ ਹੀ ਜ਼ਿਆਦਾ ਸ਼ਰੀਫ ਸੀਗਾ ਬਹੁਤ ਅੱਛਾ ਡਰਾਈਵਰ ਸੀਗਾ ਇਹ ਬਹੁਤ ਵਧੀਆ ਇਨਸਾਨ ਬਹੁਤ ਵਧੀਆ ਮੈਂ ਤਾਂ ਪਿੱਛੇ ਜਿਹੜੀਆਂ ਦੋ ਲੜਕੀਆਂ ਨੂੰ 6:00 ਵਜੇ ਹੈ ਉਹੀ ਆਪਣੇ ਮਾਪੇ ਨੂੰ ਵੀ ਕਹਿ ਰਹੀਆਂ ਸੀ ਕਿ ਡਰਾਈਵਰ ਦੇ ਸਾਡੇ ਡਰਾਈਵਰ ਅੰਕਲ ਦੇ ਬਾਰੇ ਕੁਝ ਨਾ ਕਹਿਣਾ ਬਹੁਤ ਵਧੀਆ ਸੀ ਇਹ ਬੱਚੇ ਇਸ ਤਰ੍ਹਾਂ ਕਹਿ ਸਕਦੇ ਨੇ ਤਾਂ ਉਹ ਇਸ ਤੋਂ ਜ਼ਿਆਦਾ ਕੀ ਸਰਟੀਫਿਕੇਟ ਚਾਹੀਦਾ ਕਿਸੇ ਨੂੰ ਅਸੀਂ ਤਾਂ ਸਾਰੇ ਸਮਾਣ ਵਾਸੀਆਂ ਵੱਲੋਂ ਤੁਹਾਨੂੰ ਬੇਨਤੀ ਕਰਾਂਗੇ ਵੀ ਜਰੂਰ ਇਹਨਾਂ ਦਾ ਬੱਚਿਆਂ ਦਾ ਕਿਸੇ ਨਾ ਕਿਸੇ ਤਰੀਕੇ ਇਹਨਾਂ ਦੀ ਮਦਦ ਕਰਾਈ ਜਾਵੇ ਜੀ ਚਲੋ